ਉਸ ਸਮੇਂ ਨੂੰ ਸਮਝੋ ਕਿਵੇਂ ਸਾਹਿਬਜ਼ਾਦਿਆਂ ਨੂੰ ਉੱਪਰੋਂ ਲੈ ਕੇ ਪੈਰਾਂ ਤੱਕ ਬੇੜੀਆਂ ਨਾਲ ਜਕੜਿਆ ਹੋਇਆ ਸੀ, ਕਿਵੇਂ ਉਹ ਫੁੱਲਾਂ ਵਰਗੇ ਹੱਥਾਂ 'ਚੋਂ ਬੇੜੀਆਂ ਦੇ ਭਾਰ ਨਾਲ ਖੂਨ ਰਿਸ ਰਿਹਾ ਸੀ, ਕਿਵੇਂ ਉਹ ਪੋਹ ਦੇ ਮਹੀਨੇ 'ਚ ਠੰਡ ਨਾਲ ਉਹਨਾਂ ਦੇ ਜ਼ਖਮ ਆਕੜ ਗਏ ਸੀ।
ਹੂੰ ਹੂੰ
ਸਾਹਿਬਜ਼ਾਦਿਆਂ ਦੇ ਸਰੀਰ ਤੇ ਕਿੰਨੇ ਹੀ ਜ਼ਖਮ ਸੀਗੇ ਔਰ ਕੀ ਹਾਲ ਹੋਣਾ ਉਹਨਾਂ ਦਾ। ਹੁਣ ਆਪਾਂ ਕਹਿੰਦੇ ਹਾਂ ਨਾ ਕਿ ਡਰੇ ਨਹੀਂ, ਉਹਨਾਂ ਨੇ ਈਨ ਨਹੀਂ ਮੰਨੀ, ਪਰ ਹਾਲਤ ਸਮਝੋ ਕਿ ਕਿਹੋ ਜਿਹੀ ਹਾਲਤ ਸੀ। ਐਂ ਤਾਂ ਹੈ ਨਹੀਂ ਕਿ ਉਹਨਾਂ ਨੂੰ ਬੜਾ ਮਤਲਬ ਠਾਠ ਬਾਠ ਨਾਲ ਸੂਬੇ ਦੀ ਕਚਹਿਰੀ 'ਚ ਪੇਸ਼ ਕੀਤਾ ਗਿਆ ਹੋਊਗਾ। ਬੜੇ ਬੁਰੇ ਤਰੀਕੇ ਨਾਲ ਕੁੱਟਿਆ ਗਿਆ ਸੀ ਉਹਨਾਂ ਨੂੰ, ਬੜੇ ਤਸੀਹੇ ਦਿੱਤੇ ਗਏ ਸੀ, ਬੋਰੀਆਂ 'ਚ ਬੰਦ ਕਰ ਦਿੱਤਾ ਗਿਆ ਸੀ ਉਹਨਾਂ ਨੂੰ, ਪੂਰੀ ਰਾਤ ਬੋਰੀਆਂ 'ਚ ਪਏ ਸੀਗੇ ਸਾਹਿਬਜ਼ਾਦੇ। ਇੱਥੋਂ ਤੱਕ ਵੀ ਲਿਖਿਆ ਹੈ ਕਿ ਉਹ ਬੋਰੀਆਂ 'ਚ ਮਿਰਚਾਂ ਪਾਈਆਂ ਗਈਆਂ ਲਾਲ, ਤੂਤ ਨਾਲ ਬੰਨ੍ਹ ਕੇ ਗਲੇਲ ਨਾਲ ਉਹਨਾਂ ਤੇ ਰੋੜੇ ਮਾਰੇ ਗਏ, ਬਸਤਰ ਉਤਾਰ ਕੇ ਉਹਨਾਂ ਦੇ।
ਹੂੰ।